ਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਵੇਂ ਆਪਾਂ ਦੇਖਦੇ ਹਾਂ ਕਿ Punjab ਦੇ ਵਿੱਚ ਇੱਕ ਮੁੱਦਾ ਚੱਲ ਰਿਹਾ ਕਿ ਭਈਏ ਭਜਾਓ Punjab ਬਚਾਓ। ਜਿਹੜੇ ਹਿਸਾਬ ਨਾਲ ਨਾ ਭਈਏ ਪੰਜਾਬੀਆਂ ਦੀ ਥਾਂ ਤੇ ਐਡਜਸਟ ਹੋ ਰਹੇ ਨੇ, ਇਹ ਹਰੇਕ ਕੰਮ 'ਚ ਘੁਸੀ ਜਾ ਰਹੇ ਨੇ। ਜਿਹੜੇ ਕੰਮ ਪਹਿਲਾਂ ਪੰਜਾਬੀ ਕਰਦੇ ਸੀ, ਉਹ ਕੰਮ ਹੁਣ ਭਈਏ ਕਰ ਰਹੇ ਨੇ। ਤੁਸੀਂ ਆਪੇ ਦੇਖ ਲਓ, ਭਾਵੇਂ ਕੈਟਰਿੰਗ ਦਾ ਦੇਖ ਲਓ, ਕੋਈ ਮਿਸਤਰੀ ਬਣੇ ਦਾ ਦੇਖ ਲਓ, ਟਾਈਲਾਂ ਲਾਉਣ ਵਾਲਾ ਦਾ ਦੇਖ ਲਓ, ਕੁਝ ਵੀ ਦੇਖ ਲਓ ਹਨਾ। ਮੈਨੂੰ ਤਾਂ ਐਂ ਡਰ ਲੱਗਿਆ ਪਿਆ ਵੀ ਜਿਵੇਂ ਭਈਏ ਪੰਜਾਬੀਆਂ ਦੀ ਥਾਂ ਲੈ ਰਹੇ ਨੇ, ਕਿਤੇ ਆਉਣ ਵਾਲੇ ਦਸ ਬਾਰਾਂ ਸਾਲਾਂ ਨੂੰ ਭਈਏ ਮਲਵਈ ਗਿੱਧਾ ਵੀ ਨਾ ਖੋਲ ਦੇਣ, ਰਾਜੂ ਬਿਹਾਰੀ ਵਾਲੇ ਕਾ ਮਲਵਈ ਗੀਤਾ। ਫਿਰ ਤਾਂ ਬੋਲੀਆਂ ਹੀ ਚੇਂਜ ਹੋ ਜਾਣੀਆਂ ਨੇ। ਜਿਵੇਂ ਸਵੇਰੇ ਸਵੇਰੇ ਫਿਰ ਸਿਹਰਾ ਗਾਉਂਦੇ ਨੇ ਵੀ ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਤੇ, ਫਿਰ ਭਈਆਂ ਨੇ ਇਹ ਗਾਇਆ ਕਰਨਾ, ਮਾਥੇ ਤੇ ਚਮਕਣ ਵਾਲ ਮੇਰੇ ਰਾਮੂ ਕੇ। ਫਿਰ ਬੋਲੀਆਂ ਚੇਂਜ ਹੋ ਜਾਣੇ ਨੇ। ਜਿਵੇਂ ਹੁਣ ਆਪਾਂ ਬੋਲੀ ਪਾ ਦਿੰਦੇ ਆ ਕਿ ਮੇਲੇ ਮੁਕਤਸਰ ਦੇ ਦੋ ਮਟਿਆਰਾਂ ਚੱਲੀਆਂ ਮੇਲੇ ਮੁਕਤਸਰ ਦੇ, ਫਿਰ ਇਹਨਾਂ ਨੇ ਕਿਆ ਕਰਨਾ, ਮੇਲੇ ਯੂਪੀ ਕੇ ਦੋ ਭਈਆ ਰਾਣੀਆਂ ਚੱਲੀਆਂ, ਮੇਲੇ ਯੂਪੀ ਕੇ ਦੋ ਭਈਆ ਰਾਣੀਆਂ ਚੱਲੀਆਂ ਮੇਲੇ ਯੂਪੀ ਕੇ। ਹੁਣ ਆਪਣੇ ਪੰਜਾਬੀ ਤਾਂ ਜਿਹੜੇ ਸਾਰੇ ਬਾਹਰ ਨੂੰ ਜਾਈ ਜਾਂਦੇ ਨੇ, ਇਧਰੋਂ ਜ਼ਮੀਨਾਂ ਜਮੂਨਾਂ ਘਰ-ਬਾਰ ਵੇਚ ਕੇ ਉਧਰ ਨੂੰ ਜਾਈ ਜਾਂਦੇ ਨੇ। ਜਿਨ੍ਹਾਂ ਨੇ ਨਹੀਂ ਵੇਚੇ ਉਹਨਾਂ ਦੇ ਉਹ ਭਈਆਂ ਨੇ ਸਾਂਭੇ ਪਏ ਨੇ, ਠੀਕ ਆ। ਫਿਰ ਜਦੋਂ ਉਧਰੋਂ ਕੈਨੇਡਾ ਅਮਰੀਕਾ ਨੇ ਵੀ ਕਹਿਤਾ ਵੀ ਜਿਹੜੇ ਉਰੋਂ ਦੇ ਜੰਪਲ ਨਹੀਂ ਹੈਗੇ ਇਹਨਾਂ ਨੂੰ ਤੋਰੋ ਉਧਰ ਨੂੰ, ਟਿੰਡ ਫੋੜੀ ਚੱਕੋ ਇਹਨਾਂ ਦੀ। ਜਿਵੇਂ ਇੱਧਰ ਭਈਏ ਵੱਧ ਹੋ ਗਏ, ਉਧਰ ਪੰਜਾਬੀ ਵੱਧ ਹੋ ਗਏ, ਆਪਾਂ ਭਈਆਂ ਨੂੰ ਬਾਹਰ ਕੱਢਦੇ ਹਾਂ, ਉਧਰੋਂ ਕੈਨੇਡਾ ਅਮਰੀਕਾ ਨੇ, ਬਾਹਰਲੇ ਦੇਸ਼ਾਂ ਨੇ ਆਪਾਂ ਨੂੰ ਬਾਹਰ ਕੱਢਣਾ ਸ਼ੁਰੂ ਕਰ ਦੇਣਾ। ਆਪਣੇ ਤਾਂ ਇੱਧਰ ਫਿਰ ਘਰ-ਬਾਰ ਵਿਕੇ ਹੋਣਗੇ, ਆਪਾਂ ਕੀ ਕਰਾਂਗੇ ਬਾਈ? ਫਿਰ ਉਸ ਤੋਂ ਬਾਅਦ ਮੈਨੂੰ ਲੱਗਦਾ ਭਈਆਂ ਨੇ ਵੀ ਧਰਨਾ ਲਾ ਦੇਣਾ ਵੀ ਪੰਜਾਬੀ ਭਜਾਓ Punjab ਬਚਾਓ। ਫਿਰ ਮੈਨੂੰ ਤਾਂ ਐਂ ਡਰ ਆ ਕਿਤੇ Punjab ਦਾ ਨਾਂ ਚੇਂਜ ਕਰਕੇ ਭਈਆ ਆਪ ਵੀ ਨਾ ਰੱਖ ਦੇਣ ਇਹ। ਆਹੋ, ਫਿਰ ਭਈਏ ਆਪਦੇ ਨਾਂ ਤੇ ਹੀ ਰੱਖਣਗੇ ਬਈ। ਜਿਵੇਂ ਹੁਣ ਇੱਧਰ ਲੱਖੇ ਸਿਧਾਣੇ ਹੋਣੀ ਆ ਆਪਣੇ ਹੁਣ ਸੋਸ਼ਲ ਇਨਫਲੂਐਂਸਰ ਨੇ, ਫਿਰ ਜਾਨੂ ਇਹਨਾਂ ਨੇ ਵੀ ਆਪਣਾ ਇੱਕ ਅੱਧਾ ਖੜਾ ਕਰ ਦੇਣਾ ਲਾਖਨ ਸਾਦਾਨਾ। ਜਿਵੇਂ ਇਹ ਆਪਣੇ ਹੱਕਾਂ ਦੀ ਗੱਲ ਕਰਦਾ, ਉਹ ਫਿਰ ਭਈਆਂ ਦੇ ਹੱਕਾਂ ਦੀ ਗੱਲ ਕਰਿਆ ਕਰੂਗਾ।